ਡਿਟੇਲ ਹੈਗੀ ਜਿਹੜੇ ਆਏ ਬੰਦੇ?
नहीं, डिटेल नहीं है।
ਫਿਰ ਤੂੰ ਲੈ ਕੇ ਕਿੱਦਾਂ ਆਇਆ?
ਬੰਦੇ ਪਤਾ ਨਹੀਂ ਕਿੱਥੇ ਚਲ ਗਏ ਹੁਣ।
ਬੰਦੇ ਇੱਥੇ ਤਾਰੇ ਆ, ਸਾਰੀ
फोन करते हैं और आ जाते हैं।
ਨਹੀਂ, ਕਿੱਥੋਂ ਚੱਕੇ? ਉਦਾਂ ਹੀ ਚੱਕ ਕੇ ਰਾਹ ਚੋਂ?
बंदे तो यहाँ पर भी सब पीते।
ਇੱਥੇ ਬੱਸ ਸਟੈਂਡ ਤਾਂ ਹੈ ਹੀ ਨਹੀਂ ਜਿੱਥੇ ਤੂੰ ਰੋਕੀ।
नहीं, बस स्टैंड नहीं है।
ਫਿਰ ਤੂੰ ਰੋਕੀ ਕਿਸ ਹਿਸਾਬ ਨਾਲ ਇੱਥੇ?
ਹੁਸ਼ਿਆਰਪੁਰ ਦੀਆਂ ਨੇ, ਜਿੱਥੇ ਉਸ ਵਕਤ ਮਾਹੌਲ ਗਰਮਾ ਗਿਆ ਜਦ ਇੱਕ ਪਰਵਾਸੀਆਂ ਦੇ ਨਾਲ ਭਰੀ ਹੋਈ ਬੱਸ ਨੂੰ ਪਿੰਡ ਦੇ ਲੋਕਾਂ ਦੇ ਵੱਲੋਂ ਘੇਰ ਲਿਆ ਜਾਂਦਾ ਹੈ। ਪੁਲਿਸ ਨੂੰ ਮੌਕੇ ਤੇ ਬੁਲਾਇਆ ਗਿਆ। ਜਦੋਂ ਲੋਕਾਂ ਦੇ ਵੱਲੋਂ ਬੱਸ ਦੇ ਡਰਾਈਵਰ ਤੋਂ ਕਾਗਜ਼ਾਂ ਦੀ ਮੰਗ ਕੀਤੀ ਗਈ ਤਾਂ ਬੱਸ ਦਾ ਡਰਾਈਵਰ ਕੋਈ ਵੀ ਕਾਗਜ਼ਾਤ ਪੇਸ਼ ਨਹੀਂ ਕਰ ਪਾਇਆ ਤੇ ਨਾ ਹੀ ਲਾਇਸੈਂਸ ਵਿਖਾ ਪਾਇਆ। ਡਰਾਈਵਰ ਦਾ ਕਹਿਣਾ ਹੈ ਕਿ ਇਹ ਟੂਰਿਸਟ ਬੱਸ ਹੈ, ਰੋਜ਼ਾਨਾ ਹੁਸ਼ਿਆਰਪੁਰ ਤੇ ਹੋਰ ਸ਼ਹਿਰਾਂ ਸਮੇਤ ਪ੍ਰਵਾਸੀਆਂ ਨੂੰ ਉਤਾਰ ਕੇ ਇੱਥੋਂ ਜਾਂਦੀ ਹੈ। ਤੇ ਉੱਥੇ ਹੀ ਦੱਸ ਦਈਏ ਕਿ ਬੱਸ ਖੇਤਾਂ ਦੇ ਵਿੱਚ ਜਦ ਪਹੁੰਚੀ ਹੈ ਤਾਂ ਲੋਕਾਂ ਦੇ ਵੱਲੋਂ ਉਸ ਨੂੰ ਘੇਰ ਲਿਆ ਗਿਆ। ਗੱਲਬਾਤ ਕਰਦਿਆਂ ਕਿਸਾਨ ਆਗੂ ਮਨਜੀਤ ਰਾਏ ਦਾ ਇਹ ਕਹਿਣਾ ਹੈ ਕਿ ਇੱਕ ਪਾਸੇ ਤਾਂ ਪੁਲਿਸ ਪੰਜਾਬੀਆਂ ਦੇ ਕੈਮਰਿਆਂ ਦੇ ਰਾਹੀਂ ਚਲਾਨ ਕੱਟਦੀ ਹੈ, ਪਰੰਤੂ ਬਾਹਰੀ ਸੂਬਿਆਂ ਤੋਂ ਆਉਣ ਵਾਲੇ ਲੋਕਾਂ ਤੇ ਕੋਈ ਵੀ ਧਿਆਨ ਨਹੀਂ ਦਿੱਤਾ ਜਾਂਦਾ, ਜਿਸ ਦੇ ਚੱਲਦੇ ਇੱਥੇ ਮਾਹੌਲ ਕਾਫੀ ਤਣਾਅਪੂਰਨ ਬਣ ਗਿਆ।
ਸਮਾਨ ਵਿੱਚ ਰਹਿਣ ਦੇ, ਸਮਾਨ ਕਾਹਲੀ ਕੱਢਣਾ ਪਿਆ?
ਕੀ ਨਾਮ ਹੈ ਤੇਰਾ?
माजिद।
ਕਿੱਥੇ ਦਾ ਰਹਿਣ ਵਾਲਾ?
मैं जिला हापुड़।
ਇਹ ਜੋ ਬੱਸ ਹੈ, ਕਾਹਦੇ ਲਈ ਰੋਕੀ ਗਈ ਇੱਥੇ?
सर, यहाँ पर नहाने धोने के लिए रोकते हैं, यहीं पे रहते हैं।
ਹਾਂ, ਤੇ ਜੋ ਇੱਥੇ ਲੋਕ ਨੇ, ਉਹਨਾਂ ਦਾ ਕਹਿਣਾ ਕਿ ਇਹਦੇ ਵਿੱਚ ਪ੍ਰਵਾਸੀਆਂ ਜਿਹਨਾਂ ਨੂੰ ਲੈ ਕੇ ਆਇਆ ਤੂੰ ਇੱਥੇ ਛੱਡਿਆ।
जी।
ਕੀ ਉਹਨਾਂ ਦਾ ਡਾਟਾ ਕੋਈ ਹੈ ਤੇਰੇ ਕੋਲ?
नहीं, कोई डाटा नहीं है।
ਤੇ ਬੱਸ ਕਿਹੜੀ ਹੈ, ਪਰਮਿਟ ਇਹਦਾ ਵਗੈਰਾ?
परमिट वगैरह सब है, पर <clears throat> online है।
ਤੇਰੇ ਵੱਲੋਂ ਕਿਹਾ ਗਿਆ ਕਿ ਟੂਰਿਸਟ ਬੱਸ ਆ, ਪਰ ਇਹ ਤਾਂ ਪੱਕਾ ਉੱਪਰ ਲਿਖਿਆ ਹੈ ਹੁਸ਼ਿਆਰਪੁਰ। ਇਹ ਰੋਜ਼ ਬੱਸ ਆਉਂਦੀ ਹੈ?
हाँ, रोज आती है।
ਟਾਈਮਿੰਗ ਇਹਦੀ ਕੀ ਹੈ?
टाइमिंग कोई नहीं है, जाने की टाइमिंग है, आने की कोई नहीं है।
ਫਿਰ ਬੱਸ ਸਟੈਂਡ ਕਿਉਂ ਨਹੀਂ ਰੋਕਦੇ? ਬੱਸਾਂ ਇਦਾਂ ਹੀ ਬਾਈਪਾਸਾਂ ਤੇ ਕਿਉਂ ਰੋਕੀਆਂ ਜਾਂਦੀਆਂ ਖੇਤਾਂ ਦੇ ਵਿੱਚ?
इधर ही नहाते धोते हैं ना, कमरा वमरा बनवा रखा, कमरा ले रखा।
ਯਾਰ, ਉਹ ਤਾਂ ਤੂੰ ਆਪਣੇ ਲਈ ਰੱਖਿਆ ਹੋਇਆ ਕਮਰਾ, ਬਾਕੀਆਂ ਲਈ ਥੋੜ੍ਹਾ ਲਿਆ ਸਾਰਿਆਂ ਲਈ। ਉਹਨਾਂ ਨੂੰ ਬੱਸ ਸਟੈਂਡ ਕਿਉਂ ਨਹੀਂ ਉਤਾਰਦਾ, ਇਹ ਦੱਸ।
बस स्टैंड नहीं जाती ना टूरिस्ट गाड़ी।
ਇਹ ਟੂਰਿਸਟ ਬੱਸ ਆ, ਪਰ ਇਹਦੇ ਉੱਤੇ ਤੂੰ ਕਹਿ ਰਿਹਾ ਕਿ ਬਾਹਰ ਰੋਜ਼ ਪੱਕਾ ਗੇੜਾ ਲੱਗ ਰਿਹਾ ਹੁਸ਼ਿਆਰਪੁਰ ਦਾ।
हाँ, आती है रोज।
ਪਰਮਿਟ ਦੇ ਉੱਤੇ ਕਿੱਥੇ ਦਾ ਪਰਮਿਟ ਪਾਇਆ ਹੈ?
क्या जी?
परमिट कहाँ का है?
परमिट ऑल इंडिया है।
ऑल इंडिया परमिट है।
टैक्स भी है, सब चीज़ है।
यहाँ पे कितने लोगों को उतारा है?
यहाँ पे 10 लोग उतरे होंगे, 8 से 10 तक।
ਦੇਖੋ, ਮੈਨੂੰ ਹੁਣੇ ਹੀ ਥੋੜੀ ਦੇਰ ਪਹਿਲਾਂ ਫੋਨ ਗਿਆ ਇੱਥੋਂ ਸਾਡੇ ਨੌਜਵਾਨਾਂ ਦਾ, ਪੁਰਹੀਰਾਂ ਦਾ, ਮੇਰੀ ਵੀ ਰਿਹਾਇਸ਼ ਪੁਰਹੀਰਾਂ। ਸੋ ਅੱਜ ਮੈਂ ਖੇਤਾਂ 'ਚ ਟਰੈਕਟਰ ਤੇ ਆਪਣਾ ਕੰਮ ਕਰ ਰਿਹਾ ਸੀਗਾ ਤਾਂ ਮੈਨੂੰ ਫੋਨ ਗਿਆ ਵੀ ਇੱਥੇ ਇੱਕ ਬੱਸ ਜਿਹੜੀ ਉਤਰੀ ਆ ਆ ਕੇ ਪ੍ਰਵਾਸੀਆਂ ਦੀ, ਯੂਪੀ ਤੋਂ ਜਿਹੜੇ ਆਈ ਆ ਭਰ ਕੇ ਬੱਸ, ਤੇ ਉਹ ਇੱਥੇ ਬੰਦੇ ਆ ਕੇ ਉਤਾਰੇ ਗਏ। ਤੇ ਜਦੋਂ ਨੌਜਵਾਨਾਂ ਨੇ ਆ ਕੇ ਉਹਨੂੰ ਪੁੱਛਿਆ ਵੀ ਭਾਈ, ਉਹ ਜਿਹੜੇ ਬੰਦੇ ਆਏ, ਉਹਨਾਂ ਦਾ ਕੋਈ ਪ੍ਰੂਫ ਹੈਗਾ ਵੀ ਕਿੱਥੋਂ ਚੜ੍ਹੇ ਆ ਤਾਂ ਕਿੱਥੇ ਉਤਰੇ ਆ, ਜਾਂ ਉਹਨਾਂ ਦਾ ਕੋਈ ਆਧਾਰ ਕਾਰਡ? ਤੇ ਬੱਸ ਵਾਲੇ ਕੋਲ ਕੋਈ ਉਹਨਾਂ ਦਾ ਪ੍ਰੂਫ ਨਹੀਂ ਸੀ, ਉਹ ਕਹਿੰਦਾ ਮੇਰੇ ਕੋਲ ਕੋਈ ਪ੍ਰੂਫ ਨਹੀਂ। ਦੂਜੀ ਗੱਲ, ਜਦੋਂ ਬੱਸ ਵਾਲੇ ਨੂੰ ਪੁੱਛਿਆ ਵੀ ਭਾਈ ਇਹਦੇ ਡਾਕੂਮੈਂਟਸ ਪੇਪਰ ਦਿਖਾ, ਉਹ ਬੱਸ ਦਾ ਕੋਈ ਪੇਪਰ ਵੀ ਨਹੀਂ ਸੀ। ਫਿਰ ਜਦ ਨੂੰ ਮੈਂ ਵੀ ਆ ਗਿਆ ਤੇ ਪੁਲਿਸ ਮੁਲਾਜ਼ਮ ਵੀ ਆਏ ਨੇ। ਪੁਲਿਸ ਮੁਲਾਜ਼ਮਾਂ ਨੇ ਆ ਕੇ ਸਾਰਾ ਰਿਕਾਰਡ ਖੰਗਾਲਿਆ ਉਹਦਾ, ਨਾ ਤੇ ਉਹਦੇ ਕੋਲ ਪਰਮਿਟ ਹੈ ਔਰ ਨਾ ਉਹਦੇ ਕੋਲ ਆਰਸੀ ਹੈ ਔਰ ਲਾਇਸੈਂਸ ਵੀ ਸਾਨੂੰ ਤਾਂ ਇੰਜ ਜਾਪਦਾ ਜਿਵੇਂ ਡੁਪਲੀਕੇਟ ਆ, ਹੁਣ ਚੈੱਕ ਕਰਨਗੇ ਪੁਲਿਸ ਵਾਲੇ ਜਾ ਕੇ। ਸੋ ਉਹ ਕੋਈ ਸਬੂਤ ਨਹੀਂ ਪੇਸ਼ ਕਰ ਸਕੇ ਤੇ ਉਹ ਥਾਣਾ ਪੁਰਹੀਰਾਂ ਹੁਣ ਬੱਸ ਭੇਜੀ ਹੈ। ਸੋ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਵੀ ਇਹ ਕੀ ਜਿਹੜੀਆਂ ਯੂਪੀ ਤੋਂ ਬੱਸਾਂ ਚੱਲਦੀਆਂ ਨੇ ਭਰ ਕੇ ਪੰਜਾਬ ਨੂੰ, ਇਹ ਬਿਨਾਂ ਪੇਪਰਾਂ ਤੋਂ ਹੀ ਚੱਲਣਗੀਆਂ ਪੰਜਾਬ ਦੇ ਵਿੱਚ? ਪੰਜਾਬ ਵਾਲੇ ਲੋਕਾਂ ਦੇ ਤੁਸੀਂ ਕੈਮਰਿਆਂ ਰਾਹੀਂ ਚਲਾਨ ਕੱਟ ਰਹੇ ਹੋ ਕਾਰਾਂ ਦੇ, ਮੋਟਰਸਾਈਕਲਾਂ ਦੇ, ਤੇ ਫੇਰ ਜਿਹੜੀਆਂ ਇਹ ਅਦਰ ਸਟੇਟ ਤੋਂ ਆਉਂਦੀਆਂ ਨੇ ਉਹਦਾ ਕੋਈ ਚਲਾਨ ਨਹੀਂ। ਕੀ ਗੱਲ ਇਹ ਪੰਜਾਬ ਦੀ ਜਿਹੜੀ ਸਰਕਾਰ ਹੈ, ਪੰਜਾਬ ਦੀ ਪੁਲਿਸ ਹੈ, ਰੁਪਈਏ ਲੈ ਕੇ ਭੇਜੀ ਜਾਂਦੀ ਹੈ? ਇਹ ਕਰਪਸ਼ਨ ਚੱਲ ਰਹੀ ਹੈ, ਇਹ ਮੋਟੇ ਰੁਪਈਏ ਕਮਾ ਰਹੇ ਨੇ ਇਸ ਗੱਲ ਦੇ ਵਿੱਚ। ਸੋ ਇਹ ਬਿਲਕੁਲ ਇਹ ਧਾਂਦਲੀ ਜਿਹੜੀ ਹੋ ਰਹੀ ਆ, ਇਹ ਬਰਦਾਸ਼ਤ ਨਹੀਂ ਕੀਤੀ ਜਾਊਗੀ। ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਕਾਨੂੰਨ ਵਿਵਸਥਾ ਨੂੰ ਲਾਗੂ ਕਰੋ। ਪੰਜਾਬ ਦੇ ਵਿੱਚ ਐਂਟਰੈਂਸ ਤੇ ਹੀ ਬੱਸ ਦੇ ਪੂਰੇ ਡਾਕੂਮੈਂਟ ਚੈੱਕ ਹੋਣੇ, ਤਾਂ ਉੱਥੇ ਬੱਸ ਰੋਕ ਕੇ ਵਾਪਸ ਭੇਜੀ ਜਾਵੇ। ਸੈਕੰਡ, ਜਿਹੜੇ ਲੋਕ ਆ ਰਹੇ ਨੇ ਉਹਨਾਂ ਦੇ ਸਾਰਿਆਂ ਦੇ ਡਾਕੂਮੈਂਟ ਚੈੱਕ ਹੋਣ, ਜਿਹੜੇ ਪੰਜਾਬ ਤੋਂ ਅਦਰ ਸਟੇਟ ਤੋਂ ਆਉਂਦੇ ਨੇ, ਨਹੀਂ ਤਾਂ ਵਾਪਸ ਭੇਜੇ ਜਾਣ।